ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਬਠਿੰਡਾ ਦੇ ਪਰਸਰਾਮ ਨਗਰ ਦੀਆਂ ਤਸਵੀਰਾਂ, ਜੋ ਕਿ ਇੱਥੇ ਵੀ ਅੱਜ ਦੁਸਹਿਰਾ ਮਨਾਇਆ ਜਾਊਗਾ। ਤੁਸੀਂ ਦੇਖ ਸਕਦੇ ਹੋ ਉੱਥੋਂ ਦੀਆਂ ਤਸਵੀਰਾਂ। ਸੋ
ਪਰਸਰਾਮ ਨਗਰ ਦੇ ਵਿੱਚ ਦੁਸਹਿਰਾ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਕਹਿਣਾ ਤਾਂ ਕੀ ਹੈ ਜੀ, ਤੁਹਾਡੇ ਚੈਨਲ ਰਾਹੀਂ ਸਾਰਾ ਕੁਝ ਪਤਾ ਲੱਗ ਰਿਹਾ। ਸਵੇਰ ਦੇ ਸਾਰਾ ਹੀ ਬ- ਬਠਿੰਡੇ ਦਾ ਜਿਹੜਾ ਮੀਡੀਆ ਤੇ ਇੱਥੋਂ ਤੱਕ ਕਿ ਜੈਤੋ ਜੁੱਤੋ ਦੇ ਵੀ ਜਿਹੜੇ ਮੀਡੀਆ ਵਾਲੇ, ਉਹ ਇੱਥੇ ਬਠਿੰਡੇ 'ਚ ਆ ਕੇ ਐਸ ਦੀ ਕਰ ਰਹੇ, ਕਿਉਂਕਿ ਇਸ ਗਰਾਊਂਡ ਦੇ ਅੰਦਰ ਪ੍ਰਤਾਪ ਪਰਸਰਾਮ ਨਗਰ ਮੇਨ ਰੋਡ ਉਨੱਤੀ ਬੀ ਗਲੀ ਢਿੱਲੋਂ ਕਲੋਨੀ ਦੀ ਬੈਕ ਸਾਈਡ ਤੇ, ਸ਼ਾਂਤੀ ਹਸਪੀਟਲ ਦੀ ਬਿਲਕੁਲ ਬੈਕ ਸਾਈਡ ਤੇ ਪੱਚੀ ਕਿੱਲਿਆਂ ਦੀ ਇਹ ਜਗ੍ਹਾ ਜਿੱਥੇ ਸਾਫ਼ ਸਫਾਈ ਕਰਾ ਕੇ ਕਰਾਈ ਗਈ। ਇੱਕ ਮਹੀਨੇ ਤੋਂ ਇੱਥੇ ਅ, ਅ, ਯਤਨ ਕੀਤੇ ਜਾ ਰਹੇ ਇਹਨੂੰ ਧਿਆਨ ਦਾ ਉਹਦਾ ਜਿਹੜਾ ਰੂਪ ਹੈ ਉਹ ਅੱਜ ਅਸੀਂ ਗਰਾਊਂਡ ਦੇ ਅੰਦਰ ਲਾਇਆ। ਇਹਦੇ ਆਹ ਚਿੱਟੇ ਦਾ ਜਿਹੜਾ ਬੁੱਤ ਆ, ਤੁਸੀਂ ਦੇਖੋ ਵੀ ਜਿਹੜਾ ਬੰਦਾ ਅੱਜ ਕੱਲ੍ਹ ਚਿੱਟੇ ਦਾ ਨਸ਼ਾ ਕਰ ਰਿਹਾ, ਸਾਡੇ ਪੰਜਾਬ ਨੂੰ ਚਿੱਟੇ ਨੇ ਖਤਮ ਕਰਤਾ। ਜਿਹੜੀ ਕੋਈ ਪੜ੍ਹੀ ਲਿਖੀ ਫੈਮਿਲੀ ਸੀ, ਪੜ੍ਹੇ ਲਿਖੇ ਨੌਜਵਾਨ ਸੀ, ਉਹ ਬਾਹਰ ਚਲੀ ਗਈ। ਕਰੀਮ ਕਰੀਮ ਜਿਹੜੇ ਕੁਝ ਰਹਿ ਗਏ, ਕੁਝ ਨਸ਼ੇ 'ਚ ਲੱਗ ਗਏ, ਕੁਝ ਵਿਚਾਰੇ ਦੁਕਾਨਾਂ ਤੇ ਕੰਮ ਕਰ ਰਹੇ ਆ। ਪਰ ਜਿਹੜਾ ਸਾਡਾ ਪੰਜਾਬ ਦਾ ਜਿਹੜੇ ਅਹ, ਸਰਕਾਰ ਕਹਿ ਰਹੀ ਹੈ ਵੀ ਅਸੀਂ ਬਹੁਤ ਕੁਝ ਕੀਤਾ, ਬਹੁਤ ਕੀਤਾ, ਪਰ ਜ਼ਮੀਨੀ ਲੈਵਲ ਤੇ ਹਜੇ ਤੱਕ ਕੁਝ ਨਹੀਂ ਹੋਇਆ। ਜੇ ਮੰਨ ਲਓ ਸਰਕਾਰ ਨੇ ਬਹੁਤ ਕੁਝ ਫੜਿਆ, ਅਸੀਂ ਉਹ ਕਾਬਲੇ ਤਾਰੀਫ ਮੰਨਦੇ ਹਾਂ, ਤੁਸੀਂ ਕੁਝ ਫੜਿਆ, ਬਹੁਤ ਵਧੀਆ ਗੱਲ ਹੈ। ਪੁਲਿਸ ਦੀ ਮੈਂ ਤਾਰੀਫ ਕਰਦਾ ਇਸ ਗੱਲ 'ਚ, ਕਿਉਂਕਿ ਜਿਹੜਾ ਤੁਸੀਂ ਚੀਜ਼ ਫੜਦੇ ਹੋ, ਕੋਈ ਨਾ ਕੋਈ ਚਾਰ ਬੰਦੇ ਦੀ ਤਾਂ ਜਾਨ ਬਚਦੀ ਹੈ ਨਾ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਇਹ ਜ਼ਮੀਨੀ ਲੈਵਲ ਤੇ ਕੰਮ ਨਹੀਂ ਹੋ ਰਿਹਾ। ਜਿਹੜੀ ਅੱਜ ਅ, ਅਸੀਂ ਰਾਵਣ ਸਾੜ ਰਹੇ ਹਾਂ ਚਿੱਟੇ ਦਾ, ਉਹ ਇਸ ਕਰਕੇ ਸਾੜ ਰਹੇ ਹਾਂ, ਪਚਵੰਜਾ ਫੁੱਟ ਸਾੜਦਾ ਕਿ ਇੱਕ ਜੀਵਨ ਸਾਨੂੰ ਇਹ ਅਨਮੋਲ ਇੱਕ ਵਾਰੀ ਮਿਲਿਆ, ਇਹ ਬਾਰ-ਬਾਰ ਨਹੀਂ ਮਿਲਣਾ। ਅਸੀਂ ਇਹਨੂੰ ਸਰਿੰਜਾਂ ਦੇ ਨਾਲ ਨਾ ਬੰਨੀਏ। ਜਿਹੜਾ ਬੰਨ੍ਹਦਾ ਉਹਦੀਆਂ ਨਾੜਾਂ ਖਤਮ ਹੋ ਜਾਂਦੀਆਂ, ਪਰਿਵਾਰ ਦੇ ਪਰਿਵਾਰ ਖਤਮ ਹੋ ਜਾਂਦੇ। ਅੱਜ ਕੱਲ੍ਹ ਮਾਂ ਪਿਓ ਦਾ ਇੱਕੋ ਇੱਕ ਲਾਲ ਹੁੰਦਾ। ਪਹਿਲਾਂ ਹੁੰਦਾ ਸੀ ਪੰਜ ਪੰਜ ਸੱਤ ਸੱਤ ਜਵਾਕ ਹੁੰਦੇ ਸੀ, ਅੱਜ ਦੇ ਹਾਲਾਤ ਹੋਰ ਹੈ। ਪਰ ਉਹਦੇ ਨਾਲ ਨਾਲ ਮੈਂ ਕਹਿਣਾ ਚਾਹੂੰਗਾ ਵੀ ਜ਼ਮੀਨੀ ਲੈਵਲ ਤੇ ਸਾਡੇ ਲੋਕਾਂ ਨੂੰ, ਸਮਾਜ ਨੂੰ ਵੀ ਲੜਨਾ ਪੈਣਾ। ਜਿਹੜੇ ਲੋਕ ਨਸ਼ਾ ਕਰਦੇ ਉਹਨਾਂ ਦੇ ਮਾਂ ਪਿਓ, ਉਹਨਾਂ ਦੇ ਪਰਿਵਾਰ ਨੂੰ ਅੱਗੇ ਆਉਣਾ ਪੈਣਾ। ਪਰ ਸਰਕਾਰ ਜ਼ਮੀਨੀ ਲੈਵਲ ਤੇ ਨਹੀਂ ਕੁਝ ਕਰ ਪਾਈ। ਜੇ ਸਰਕਾਰ ਨੇ ਹੋਣ ਦੇ ਬਾਅਦ ਘਰ ਘਰ ਪੁਲਿਸ ਦੀ ਰੇਡ ਹੋਣ ਤੋਂ ਬਾਅਦ ਇਹ ਚਿੱਟਾ ਆ ਕਿੱਥੋਂ ਰਿਹਾ?
ਅੱਛਾ, ਜਿਹੜਾ ਔਰੰਜ ਔਰੰਜ
ਨਾਮ ਦੱਸੂ, ਉਹਨੂੰ ਇਕਵੰਜਾ ਸੌ ਰੁਪਏ ਇਨਾਮ ਦੇਵਾਂਗੇ। ਇਹ ਕਹਿੰਦੇ ਅੰਦਰ ਮੇਘਨਾਥ।
ਅੱਛਾ ਪ੍ਰਧਾਨ ਜੀ, ਇਹ ਜਿਹੜਾ ਹਾਂਜੀ।
ਬੰਦਾ ਆਂਦਾ ਪਹਿਲਾਂ ਇਹੀ ਪੁੱਛਦਾ ਵੀ ਇਹ ਲ- ਇਹ ਕਿਵੇਂ ਲਟਾਇਆ?
ਜੀ ਜੀ।
ਕੁੰਭਕਰਨ ਛੇ ਮਹੀਨੇ ਸੌਂਦਾ ਸੀ, ਛੇ ਮਹੀਨੇ ਜਾਗਦਾ ਸੀ। ਰਾਵਣ ਤੋਂ ਹਾਂ, ਰਾਵਣ ਤੋਂ ਵੱਡਾ ਵਿਦਵਾਨ ਸੀ।
ਅੱਛਾ, ਕੁੰਭਕਰਨ ਕੁੰਭਕਰਨ ਸੁੱਤਾ ਪਿਆ।
ਇਹਨੂੰ ਲੜਾਈ ਵੇਲੇ ਜਤਾਇਆ ਜਗਾਇਆ ਗਿਆ ਸੀ। ਅੱਜ ਇਹਨੂੰ ਜਗਾਇਆ ਜਾਊਗਾ, ਜਾਗੂਗਾ। ਜਦੋਂ ਜਾਗੂਗਾ ਉਦੋਂ ਦੇਖਿਓ ਕਿਵੇਂ ਸੇਬ ਮੰਗਦਾ, ਕੇਲੇ ਮੰਗਦਾ, ਕਿਉਂਕਿ ਸਾਰਾ ਅੰਨ ਉੱਨ ਖਾ ਜਾਂਦਾ ਸੀ ਛੇ ਮਹੀਨੇ ਜਾਗਣ ਤੋਂ ਬਾਅਦ। ਤੇ ਇਹਨਾਂ ਦੇਖੋ ਵੀ ਕਿੰਨੀ ਜ਼ਬਰਦਸਤ ਹੁੰਦੀ ਹੈ। ਇਸ ਗਰਾਊਂਡ ਦੇ ਅੰਦਰ ਤੁਸੀਂ ਦੇਖੋਗੇ ਕਿ ਆਤਿਸ਼ਬਾਜ਼ੀ ਜਿਹੜੇ ਨਜ਼ਾਰੇ ਹੈ, ਸ਼ਾਮ ਨੂੰ ਇੱਕ ਘੰਟਾ ਸਾਢੇ ਪੰਜ ਤੋਂ ਸਾਢੇ ਛੇ ਵਜੇ ਤੱਕ ਇਸ ਏਰੀਆ ਦੇ ਜਿਹੜੇ ਕਲਰ ਆ ਉਹ ਰੰਗੀਨ ਹੋ ਜਾਣਗੇ, ਏਰੀਆ ਰੰਗੀਨ ਹੋ ਜਾਊਗਾ ਸਾਰਾ।
ਇਹ ਦੇਖ ਸਕਦੇ ਹੋ ਤੁਸੀਂ, ਕੁੰਭਕਰਨ ਦਾ ਬੁੱਤ ਹੈ ਜੀ, ਇਹਨੂੰ ਲਟਾਇਆ ਗਿਆ। ਕਹਿੰਦੇ ਜਿਸ ਤਰ੍ਹਾਂ ਕਿ ਇਤਿਹਾਸ ਦੇ ਵਿੱਚ ਲਿਖਿਆ ਕਿ ਛੇ ਮਹੀਨੇ ਇਹ ਸੌਂਦਾ ਸੀ ਤੇ ਛੇ ਮਹੀਨੇ ਜਾਗਦਾ ਸੀ। ਹੋਰ ਵੀ ਤਸਵੀਰਾਂ ਦੇਖ ਸਕਦੇ ਹੋ ਪਰਸਰਾਮ ਨਗਰ ਦੇ ਏਰੀਆ ਦੇ, ਜਿੱਥੇ ਕਿ ਉੱਥੇ ਵੀ ਅੱਜ ਦੁਸਹਿਰਾ ਮਨਾਇਆ ਜਾ ਰਿਹਾ ਹੈ।
ਸੋ ਇਹ ਚਿੱਟੇ ਰੰਗ ਦਾ ਰਾਵਣ ਬਣਾਇਆ ਇਸ ਤਰ੍ਹਾਂ ਦਾ ਹੈ ਵੀ ਕਿ ਜੋ ਕਿ ਅੱਜ ਕੱਲ੍ਹ ਪੰਜਾਬ ਦੇ ਵਿੱਚ ਚਿੱਟਾ ਬਹੁਤ ਜ਼ਿਆਦਾ ਚੱਲ ਰਿਹਾ, ਉਹਦੇ ਕਾਰਨ ਇੱਕ ਸਰਿੰਜਾਂ ਲਾ ਕੇ ਵੀ ਇਹਦਾ ਬੁੱਤ ਬਣਾਇਆ ਗਿਆ ਹੈ ਕਿ ਚਿੱਟੇ ਤੋਂ ਗੁਰੇਜ਼ ਕਰੋ, ਨਸ਼ਿਆਂ ਤੋਂ ਬਚੋ।